ਹੈਲੋ ਜੀ, ਸਲਾਮ, ਆਦਾਬ, ਨਮਸਤੇ, ਸਤਿ ਸ਼੍ਰੀ ਅਕਾਲ ਤੇ jai sai ji ਦੀ ਮੇਰੇ ਵੱਲੋਂ। ਮੈਂ ਤੁਹਾਡਾ ਆਪਣਾ dev heer ਤੇ ਥੰਬਨੇਲ ਤੁਸੀਂ ਦੇਖ ਲਿਆ ਆ। ਇਹ ਅਸਲ ਦੇ ਵਿੱਚ ਗੱਲ ਕੀ ਆ, ਹੈਰਾਨੀ ਵਾਲੀ ਗੱਲ ਆ ਤੇ ਬੜੀ ਖੁਸ਼ੀ ਵਾਲੀ ਵੀ ਗੱਲ ਆ, ਮਾਣ ਵਾਲੀ ਵੀ ਗੱਲ ਆ। ਗੱਲ ਇਹ ਜਿਹੜਾ ਕਿੱਸਾ ਆ, ਮੈਨੂੰ ਰਾਤ ਪਤਾ ਲੱਗਿਆ ਆਪਣੀ ਭੂਆ ਤੋਂ। ਸਾਡੀ ਭੂਆ ਦੇ ਨੌਨ ਦੇ ਵਿੱਚ ਕੋਈ ਕੁੜੀ ਸੀ, ਕਹਿੰਦੇ ਕਿ ਉਹ ਕੁੜੀ ਦੀ ਅੱਜ ਤੋਂ ਪੰਦਰਾਂ ਵੀਹ ਦਿਨ ਪਹਿਲਾਂ ਉਹਦੀ ਆਵਾਜ਼ ਚਲੀ ਗਈ। ਆਵਾਜ਼ ਚਲੀ ਗਈ ਤਾਂ ਉਹ ਪਰੇਸ਼ਾਨ ਹੋ ਗਈ, ਕਿਉਂਕਿ ਦੇਖੋ ਆਵਾਜ਼ ਆ, ਜੇ ਆਵਾਜ਼ ਆਪਣੀ ਚਲੀ ਗਈ, ਬੰਦਾ ਬੋਲ ਨਾ ਸਕੇ ਤਾਂ ਕਿੰਨਾ ਉਹਨੂੰ ਮੁਸ਼ਕਲ ਹੁੰਦੀ ਹੋਣੀ ਆ ਨਾ। ਤਾਂ ਜੀ ਪੰਦਰਾਂ ਵੀਹ ਦਿਨ ਕਹਿੰਦੇ ਉਹ ਚੈੱਕਅਪ ਕਰਾਉਂਦੇ ਰਹੇ, ਕਦੇ ਕਿਤੋਂ, ਕਦੇ ਕਿਤੋਂ, ਕਦੇ ਕਿਤੋਂ, ਪਰ ਨਹੀਂ ਫਰਕ ਪਿਆ। ਤਾਂ ਜਿਹੜਾ ਹੁਣ ਵੀਰਵਾਰ ਲੰਘ ਕੇ ਗਿਆ ਨਾ, ਉਸ ਕੁੜੀ ਦੇ ਦਿਲ ਦੇ ਵਿੱਚ ਪਤਾ ਨਹੀਂ ਕੀ ਆਇਆ, ਵੀਰਵਾਰ ਤੋਂ ਪਹਿਲਾਂ ਬੁੱਧਵਾਰ ਨੂੰ ਉਹ ਕਹਿੰਦੀ ਆ ਵੀ ਮੈਂ nakodar darbar ਜਾ ਕੇ ਆਉਣਾ, ਮੇਰਾ ਦਿਲ ਕਰਦਾ। ਉਹਨੇ ਆਪਣੇ ਘਰਦਿਆਂ ਨੂੰ ਸਮਝਾਇਆ ਕਿ ਮੇਰਾ ਜੀ ਕਰਦਾ ਮੈਂ nakodar darbar ਜਾ ਕੇ ਮੱਥਾ ਟੇਕ ਕੇ ਆਵਾਂ। ਤਾਂ ਕਹਿੰਦੇ ਵੀਰਵਾਰ ਵਾਲੇ ਦਿਨ ਉਹ ਕੁੜੀ nakodar darbar ਮੱਥਾ ਟੇਕ ਕੇ ਆਈ ਆ। ਆ ਕੇ ਰਾਤ ਨੂੰ ਉਹ ਸੋ ਗਈ। ਜਦੋਂ ਸਵੇਰੇ ਉੱਠੀ, ਉਹਦੀ ਕੁੜੀ ਦੀ ਆਵਾਜ਼ ਵਾਪਸ ਆ ਗਈ। ਉਹ ਕੁੜੀ ਇੰਨੀ ਖੁਸ਼ ਕਿ ਕੱਲ ਮੱਥਾ ਟੇਕਿਆ ਦਰਬਾਰ ਤੇ ਅੱਜ ਸਵੇਰੇ ਉੱਠੀ ਆ ਤਾਂ ਮੈਂ ਆਪਣੀ ਆਵਾਜ਼ ਦੇ ਨਾਲ ਉੱਠੀ ਆ। ਸੋ ਇਹ ਦੇਖੋ, ਯਕੀਨ ਆ ਸਾਈਂ ਲਾਡੀ ਸ਼ਾਹ ਸਰਕਾਰ ਜੀ ਦੇ ਉੱਤੇ। ਜੇ ਕੋਈ ਸੱਚੀ ਨੀਤ ਨਾਲ ਇੱਥੇ ਦਰਬਾਰ ਤੇ ਮੱਥਾ ਟੇਕਦਾ ਨਾ, ਤਾਂ ਉਹ ਸਭ ਕੁਝ ਮਿਲਦਾ ਜੋ ਤੁਸੀਂ ਚਾਹੁੰਦੇ ਹੋ। ਸੋ ਜੇ ਤੁਹਾਨੂੰ ਇਹ ਚਮਤਕਾਰ ਸਾਈਂ ਜੀ ਦਾ ਕਰਿਸ਼ਮਾ, ਉਸ ਕੁੜੀ ਦੀ ਆਵਾਜ਼ ਵਾਪਸ ਆ ਗਈ ਤੇ ਤੁਹਾਨੂੰ ਚੰਗੀ ਲੱਗੀ ਹੋਈ ਗੱਲ, ਤਾਂ ਲਾਈਕ, ਕਮੈਂਟ ਤੇ ਸ਼ੇਅਰ ਕਰ ਦਿਓ। jai sai ji ਦੀ।